ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। BA 5th semester Punjabi compulsory. ਸੋ ਆਪਾਂ ਕਰ ਰਹੇ ਸੀ ਮੱਧਕਾਲ ਦੀਆਂ ਵਾਰਤਕ ਵੰਨਗੀਆਂ। ਪਹਿਲਾਂ ਆਪਾਂ ਜਨਮ ਸਾਖੀ ਬਾਰੇ ਪੜ੍ਹਿਆ, ਜਨਮ ਸਾਖੀ ਕੀ ਹੁੰਦੀ ਹੈ। ਤੇ ਜਨਮ ਸਾਖੀ ਕੀ ਹੁੰਦੀ ਹੈ? ਜਨਮ ਸਾਖੀ ਸਾਖੀਆਂ ਦਾ ਸੰਗ੍ਰਹਿ ਹੁੰਦੀ ਹੈ ਤੇ ਜਨਮ ਸਾਖੀ ਦੇ ਵਿੱਚ ਗੁਰੂ ਸਾਹਿਬਾਨ, ਭਗਤ ਜਾਂ ਅਧਿਆਤਮਿਕ ਆਗੂ ਦੇ ਜੀਵਨ ਦੇ ਦਰਸ਼ਨ ਸੰਬੰਧੀ ਛੋਟੀਆਂ ਵੱਡੀਆਂ ਸਾਖੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਸਹੀ ਕ੍ਰਮ ਦੇ ਵਿੱਚ ਜੋੜ ਕੇ ਪੇਸ਼ ਕੀਤਾ ਹੁੰਦਾ ਹੈ, ਉਹਨਾਂ ਨੂੰ ਜਨਮ ਸਾਖੀ ਕਿਹਾ ਜਾਂਦਾ ਹੈ। ਸੋ ਅੱਜ ਆਪਾਂ ਪੜ੍ਹਾਂਗੇ ਸਾਖੀ ਕੀ ਹੁੰਦੀ ਹੈ। ਪੰਜਾਬੀ ਦੇ ਵਿੱਚ ਸਾਖੀ ਵਿਧਾ ਕਿਸ ਵਿਧਾ ਦੇ ਅਨੁਸਾਰ ਲਿਖੀ ਗਈ ਰਚਨਾ ਦੇ ਬਾਰੇ ਜਾਣਕਾਰੀ ਦਿਓ। ਤਾਂ ਸਾਖੀ ਹੈ ਜਿਹੜੀ ਪੁਰਾਤਨ ਪੰਜਾਬੀ ਦਾ ਇੱਕ ਮਹੱਤਵਪੂਰਨ ਸਾਹਿਤ ਰੂਪ ਹੈ। ਇਹ ਆਮ ਤੌਰ ਤੇ ਵਾਰਤਕ ਦੇ ਵਿੱਚ ਲਿਖੀ ਜਾਂਦੀ ਹੈ। ਵਾਰਤਕ ਮਤਲਬ ਜਿਵੇਂ ਵਾਰਤਾ, ਢਾਡੀ ਵਾਰਤਾ ਗਾਉਂਦੇ ਆ ਹਨਾ, ਉਸ ਤਰ੍ਹਾਂ ਵਾਰਤਕ ਦੇ ਵਿੱਚ ਲਿਖੀ ਜਾਂਦੀ ਹੈ। ਪਰ ਇਹ ਵਾਰਤਕ ਤੇ ਕਾਵਿ ਦੀ ਮਿਸ਼ਰਤ ਸ਼ੈਲੀ ਵੀ ਮੌਜੂਦ ਹੈ। ਵਾਰਤਕ ਤੇ ਕਾਵਿ, ਕਾਵਿ ਮਤਲਬ ਕਵਿਤਾ, ਦੋਵਾਂ ਦੀ ਮਿਸ਼ਰਤ ਸ਼ੈਲੀ ਹੈ ਜਿਹੜੀ ਉਹਦੇ ਵਿੱਚ ਮੌਜੂਦ ਹੈ। ਸਾਖੀ ਸ਼ਬਦ ਸੰਸਕ੍ਰਿਤ ਦੇ ਸਾਕਸ਼ਤੀ ਸ਼ਬਦ ਤੋਂ ਬਣਿਆ ਹੈ। ਸਾਖੀ ਸ਼ਬਦ ਸੰਸਕ੍ਰਿਤ ਦੇ ਸਾਕਸ਼ਤੀ ਸ਼ਬਦ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਗਵਾਹੀ। ਇਸ ਵਿਧਾ ਦਾ ਸਾਖੀ ਨਾਂ ਇਸ ਲਈ ਰੱਖਿਆ ਲੱਗਦਾ ਹੈ ਤਾਂ ਜੋ ਪਾਠਕ ਨੂੰ ਰਚਨਾ ਦੇ ਪ੍ਰਮਾਣਿਕ ਤੇ ਇਤਿਹਾਸਿਕ ਹੋਣ ਦੀ ਪੁਸ਼ਟੀ ਹੋ ਜਾਵੇ। ਸਾਖੀ ਨਾਂ ਤੋਂ ਪਾਠਕ ਉੱਤੇ ਉਸ ਵਿਚਲੀ ਕਹਾਣੀ ਦੇ ਸੱਚੇ ਹੋਣ ਦਾ ਪ੍ਰਭਾਵ ਪੈਂਦਾ ਹੈ। ਤਾਂ ਜਦੋਂ ਅਸੀਂ ਸੁਣਦੇ ਹਾਂ ਵੀ ਸਾਖੀ, ਤਾਂ ਸਾਡੇ ਮਨ ਦੇ ਵਿੱਚ ਇਹ ਵਿਸ਼ਵਾਸ ਹੋ ਜਾਂਦਾ ਵੀ ਜਿਹੜੀ ਸਾਖੀ ਆ ਉਹ ਜ਼ਰੂਰ ਸੱਚੀ ਹੋਵੇਗੀ। ਗੁਰੂ ਸਾਹਿਬ ਸਾਖੀ ਨਾਂ ਤੋਂ ਪਾਠਕ ਉੱਤੇ ਉਸ ਵਿਚਲੀ ਕਹਾਣੀ ਦੇ ਸੱਚੇ ਹੋਣ ਦਾ ਪ੍ਰਭਾਵ ਪੈਂਦਾ ਹੈ। ਗੁਰੂ ਸਾਹਿਬ ਲਿਖਦੇ ਆ, ਸੰਤਨ ਕੀ ਸੁਣ ਸਾਚੀ ਸਾਖੀ, ਸੁਣੋ ਜਨ ਭਾਈ ਗੁਰ ਸਤਿਗੁਰ ਕੀ ਇੱਕ ਸਾਖੀ। ਤਾਂ ਗੁਰੂ ਜੀ ਕੀ ਕਹਿੰਦੇ ਨੇ ਕਿ ਸੰਤਾਂ ਦੀ ਸਾਚੀ ਸਾਖੀ ਸਾਨੂੰ ਸੁਣਨੀ ਚਾਹੀਦੀ ਹੈ। ਭਗਤ ਕਬੀਰ ਦੇ ਸ਼ਲੋਕਾਂ ਨੂੰ ਵੀ ਸਾਖੀ ਕਿਹਾ ਗਿਆ ਹੈ, ਜੋ ਭਗਤ ਜੀ ਦੇ ਅਧਿਆਤਮਿਕ ਸੂਖਮ ਅਨੁਭਵ ਦੀ ਗਵਾਹੀ ਮਾਤਰ ਹਨ। ਹਰ ਪ੍ਰਸੰਗ, ਕਹਾਣੀ ਜਾਂ ਬਾਤ ਨੂੰ ਸਾਖੀ ਨਹੀਂ ਕਿਹਾ ਜਾ ਸਕਦਾ। ਕੇਵਲ ਗੁਰੂ ਸਾਹਿਬਾਨ ਜਾਂ ਭਗਤਾਂ ਨਾਲ ਸੰਬੰਧਿਤ ਘਟਨਾ ਦੇ ਵਰਣਨ ਨੂੰ ਹੀ ਸਾਖੀ ਕਿਹਾ ਜਾਂਦਾ। ਸਿਰਫ ਗੁਰੂਆਂ ਦੇ ਨਾਲ ਸੰਬੰਧਿਤ ਜਾਂ ਭਗਤਾਂ ਦੇ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਨੇ, ਜਿਨ੍ਹਾਂ ਨੂੰ ਕਥਾਵਾਂ ਨੂੰ ਲਿਖਿਆ ਗਿਆ, ਉਹਨਾਂ ਨੂੰ ਹੀ ਸਾਖੀ ਕਿਹਾ ਜਾਂਦਾ। ਪਰਚੀ ਵੀ ਸਾਖੀ ਦਾ ਹੀ ਬਦਲਵਾਂ ਰੂਪ ਹੈ। ਤਾਂ ਪਰਚੀ ਨੂੰ ਵੀ ਕੀ ਕਿਹਾ ਜਾਂਦਾ? ਸਾਖੀ ਕਿਹਾ ਜਾਂਦਾ। ਸੇਵਾ ਪੰਥੀ ਸੰਪਰਦਾਇ ਦੇ ਲੇਖਕਾਂ ਨੇ ਜੋ ਵਾਰਤਕ ਰਚਨਾਵਾਂ ਪਰਚੀਆਂ ਦੇ ਨਾਂ ਹੇਠ ਲਿਖੀਆਂ, ਪਰਚੀਆਂ ਦੇ ਨਾਂ ਹੇਠ ਲਿਖੀਆਂ ਜਿਹੜੀਆਂ ਵਾਰਤਕ ਰਚਨਾਵਾਂ, ਉਹ ਰੂਪ ਅਤੇ ਸੁਭਾਅ ਵੱਲੋਂ ਸਾਖੀਆਂ ਹੀ ਹਨ। ਉਹਨਾਂ ਦਾ ਨਾਂ ਪਰਚੀ ਸ਼ਾਇਦ ਇਸ ਲਈ ਪੈ ਗਿਆ ਹੈ ਕਿ ਉਹ ਕਿਸੇ ਮਹਾਨ ਵਿਅਕਤੀ ਦੇ ਜੀਵਨ ਸੰਬੰਧੀ ਪਰਿਚੈ ਦਿੰਦੀਆਂ ਨੇ। ਤਾਂ ਪਰਚੀ ਨਾਂ ਕਿਉਂ ਪਿਆ? ਕਿਉਂਕਿ ਕਿਸੇ ਮਹਾਨ ਵਿਅਕਤੀ ਦੇ ਜੀਵਨ ਦੇ ਸੰਬੰਧੀ ਪਰਿਚੈ ਦਿੰਦੀਆਂ ਨੇ। ਜਨਮ ਸਾਖੀ ਨੂੰ ਵੀ ਕੇਵਲ ਸਾਖੀ ਨਾਂ ਹੇਠ ਲਿਖਿਆ ਜਾਂਦਾ ਰਿਹਾ। ਤਾਂ ਜਨਮ ਸਾਖੀ ਨੂੰ ਵੀ ਅਸੀਂ ਕੀ ਕੀ ਕਿਹਾ ਜਾਂਦਾ ਰਿਹਾ? ਸਾਖੀ। ਸਾਖੀ ਆਮ ਤੌਰ ਤੇ ਜਨਮ ਸਾਖੀ ਦਾ ਅੰਗ ਹੀ ਹੁੰਦੀ ਹੈ। ਗੋਸ਼ਟੀ ਨੂੰ ਵੀ ਸਾਖੀ ਦੇ ਅਰਥਾਂ ਵਿੱਚ ਵਰਤਿਆ ਜਾਂਦਾ ਰਿਹਾ। ਤਾਂ ਜਨਮ ਸਾਖੀ ਨੂੰ ਵੀ ਸਾਖੀ ਕਿਹਾ ਜਾਂਦਾ ਹੈ, ਪਰਚੀ ਨੂੰ ਵੀ ਸਾਖੀ ਕਿਹਾ ਜਾਂਦਾ ਤੇ ਗੋਸ਼ਟੀ ਨੂੰ ਵੀ। ਜਿਵੇਂ ਮਿਹਰਬਾਨ ਵਾਲੀ ਜਨਮ ਸਾਖੀ ਵਿੱਚ ਮਿਹਰਬਾਨ ਨੇ ਸਾਖੀ ਨੂੰ ਗੋਸ਼ਟੀ ਦਾ ਨਾਂ ਦਿੱਤਾ ਹੈ। ਕਈ ਸਾਖੀਆਂ ਸੰਵਾਦਾਂ ਦੇ ਰੂਪ ਵਿੱਚ ਵੀ ਹਨ। ਇਸ ਤਰ੍ਹਾਂ ਉਹਨਾਂ ਨੂੰ ਗੋਸ਼ਟੀ ਕਹਿਣਾ ਜ਼ਿਆਦਾ ਢੁਕਵਾਂ ਹੈ। ਜਨਮ ਸਾਖੀ ਵਿੱਚ ਇੱਕ ਸਾਖੀ ਅਜਿੱਤੇ ਰੰਧਾਵੇ ਦੀ ਗੋਸ਼ਟੀ ਦੇ ਨਾਮ ਹੇਠ ਮੌਜੂਦ ਹੈ। ਤਾਂ ਜਨਮ ਸਾਖੀ ਨੂੰ ਕੀ ਲਿਖਿਆ ਗਿਆ? ਅਜਿੱਤੇ ਰੰਧਾਵੇ ਦੀ ਗੋਸ਼ਟੀ। ਤਾਂ ਗੋਸ਼ਟੀ ਮਤਲਬ ਸਾਖੀ। ਸਾਖੀ ਆਮ ਤੌਰ ਤੇ ਲਘੂ ਆਕਾਰ ਦੀ ਰਚਨਾ ਹੁੰਦੀ ਹੈ, ਛੋਟੇ ਆਕਾਰ ਦੀ। ਸਾਖੀ ਦੇ ਵਿੱਚ ਪਾਤਰ, ਘਟਨਾ, ਵਾਰਤਾਲਾਪ, ਵਾਤਾਵਰਨ ਆਦਿ ਮੌਜੂਦ ਹੁੰਦਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਸਾਖੀ ਨੂੰ ਆਧੁਨਿਕ ਕਹਾਣੀ ਦਾ ਆਧਾਰ ਮੰਨਿਆ ਹੈ, ਕਿਉਂਕਿ ਸਾਖੀ ਹੈ ਜਿਹੜੀ ਲਘੂ ਆਕਾਰ ਦੀ ਹੁੰਦੀ ਹੈ, ਤਾਂ ਮੋਹਨ ਸਿੰਘ ਦੀਵਾਨਾ ਨੇ ਕੀ ਕਿਹਾ? ਸਾਖੀ ਨੂੰ ਨਿੱਕੀ ਕਹਾਣੀ ਦਾ ਹੀ ਆਧਾਰ ਮੰਨਿਆ। ਇਸ ਵਿੱਚ ਲੇਖਕ ਸ਼ਰਧਾ ਅਤੇ ਭਗਤੀ ਭਾਵਨਾ ਦੇ ਨਾਲ ਓਤ-ਪ੍ਰੋਤ ਹੋ ਕੇ ਨਾਇਕ ਦੀ ਜੀਵਨ ਘਟਨਾ ਜਾਂ ਉਸ ਦੇ ਵਿਚਾਰਾਂ ਨੂੰ ਚਿੱਤਰਦਾ ਹੈ। ਉਹ ਸਾਖੀ ਦੇ ਵਿੱਚ ਆਪਣੇ ਵਿਚਾਰ ਤੇ ਖਿਆਲ ਦੀ ਪੁਸ਼ਟੀ ਦੇ ਲਈ ਦੂਜੇ ਗੁਰੂ ਸਾਹਿਬਾਨ ਦੀ ਬਾਣੀ ਦੀਆਂ ਟੁਕਾਂ ਵੀ ਦੇ ਦਿੰਦਾ ਹੈ। ਸਾਖੀ ਦੇ ਵਿੱਚ ਆਪਣੇ ਵਿਚਾਰ ਅਤੇ ਖਿਆਲ ਦੀ ਪੁਸ਼ਟੀ ਦੇ ਲਈ ਗੁਰੂ ਸਾਹਿਬਾਨ ਦੀਆਂ ਟੁਕਾਂ ਵੀ ਦੇ ਦਿੰਦਾ ਹੈ ਅਤੇ ਉਸ ਦੀ ਵਿਆਖਿਆ ਕਰਕੇ ਪਰਮਾਰਥ ਵੀ ਦੱਸਦਾ ਹੈ। ਸਾਖੀ ਵਿੱਚ ਕਥਾ ਰਸ ਖੂਬ ਹੁੰਦਾ ਹੈ, ਕਹਾਣੀ ਦਾ ਰਸ। ਕਥਾ ਨੂੰ ਕਈ ਵਾਰੀ ਨਾਟਕੀ ਢੰਗ ਨਾਲ ਵੀ ਪੇਸ਼ ਕੀਤਾ ਹੁੰਦਾ, ਕਈ ਵਾਰੀ ਸਿੱਧਾ ਸਪਸ਼ਟ ਵੀ। ਸਾਖੀਆਂ ਦੀ ਭਾਸ਼ਾ ਪੁਰਾਤਨ ਪੰਜਾਬੀ ਦਾ ਉੱਤਮ ਨਮੂਨਾ ਹੈ। ਤਾਂ ਜਿਹੜੀ ਸਾਖੀਆਂ ਦੀ ਭਾਸ਼ਾ ਗੀ, ਜਿਹੜੀ ਪੁਰਾਤਨ ਪੰਜਾਬੀ ਭਾਸ਼ਾ ਸੀ, ਉਹ ਵਰਤੀ ਜਾਂਦੀ ਹੈ ਸਾਖੀਆਂ ਦੇ ਵਿੱਚ। ਇਸ ਵਿੱਚ ਸਾਧ ਭਾਸ਼ਾ ਦਾ ਅੰਸ਼ ਵੀ ਮੌਜੂਦ ਹੁੰਦਾ ਹੈ। ਜਿਹੜੀ ਸਾਧੂਆਂ ਦੀ ਭਾਸ਼ਾ ਹੁੰਦੀ ਹੈ ਨਾ, ਉਹ ਅੰਸ਼ ਮੌਜੂਦ ਹੁੰਦਾ ਸਾਖੀ ਦੇ ਵਿੱਚ। ਸਾਖੀ ਵਿੱਚ ਦੂਜੇ ਧਰਮਾਂ ਵਿੱਚ ਪ੍ਰਚਲਿਤ ਕਥਾਵਾਂ ਅਤੇ ਲੋਕ ਰੂੜੀਆਂ ਨੂੰ ਨਵੇਂ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਹੁੰਦਾ ਹੈ। ਦੂਜੇ ਧਰਮਾਂ ਦੀਆਂ ਜਿਹੜੀਆਂ ਕਥਾਵਾਂ ਨੇ ਅਤੇ ਰੂੜੀਵਾਦੀ, ਮਤਲਬ ਜਿਹੜੇ ਉਹਨਾਂ ਦੇ ਵਿਚਾਰ ਨੇ, ਉਹਨਾਂ ਨੂੰ ਵੀ ਨਵੇਂ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਹੁੰਦਾ ਤਾਂ ਕਿ ਲੋਕ ਚਿੱਤਵਰਿਤੀ ਇੱਕਦਮ ਇਸ ਨੂੰ ਅਪਣਾ ਲਵੇ। ਸਾਖੀਆਂ ਦੇ ਸੰਗ੍ਰਹਿ ਦਾ ਨਾਮਕਰਨ ਕਈ ਢੰਗਾਂ ਨਾਲ ਕੀਤਾ ਗਿਆ ਹੈ। ਜਿਵੇਂ ਨਾਮਕਰਨ ਸਾਖੀਆਂ ਦਾ, ਜਿਵੇਂ ਜਨਮ ਸਾਖੀ ਭਾਈ ਬਾਲਾ, ਪੁਰਾਤਨ ਜਨਮ ਸਾਖੀ, ਆਦਿ ਸਾਖੀਆਂ ਆਦਿ, ਸਿੱਖਾਂ ਦੀ ਭਗਤਮਾਲਾ, ਗੁਰੂ ਜੀ ਕੀਆਂ ਦੱਖਣ ਕੀਆਂ ਸਾਖੀਆਂ। ਤਾਂ ਹੁਣ ਜਿਹੜੀ ਸਿੱਖਾਂ ਦੀ ਭਗਤਮਾਲਾ, ਇਹ ਵੀ ਸਾਖੀ ਹੈ, ਪਰ ਇਹਦੇ ਨਾਲ ਸਾਖੀ ਜੋੜਿਆ ਨਹੀਂ ਗਿਆ ਕਿ ਸਾਖੀ ਭਗਤਮਾਲਾ, ਠੀਕ ਹੈ। ਤਾਂ ਕੱਲਾ ਭਗਤਮਾਲਾ ਕਿਹਾ ਗਿਆ, ਤਾਂ ਇਹ ਵੀ ਇੱਕ ਸਾਖੀ ਹੈ। ਗੁਰੂ ਜੀ ਕੀਆਂ ਦੱਖਣ ਕੀਆਂ ਸਾਖੀਆਂ ਆਦਿ ਸਾਖੀ ਸੰਗ੍ਰਹਿਾਂ ਦੇ ਹੋਰ ਨਾਂ ਹਨ। ਤਾਂ ਸਾਖੀ ਪੁਰਾਤਨ ਪੰਜਾਬੀ ਵਾਰਤਕ ਦਾ ਅਜਿਹਾ ਰੂਪ ਹੈ ਜਿਸ ਵਿੱਚ ਕਹਾਣੀ, ਗੋਸ਼ਟੀ ਤੇ ਬਚਨ ਆਦਿ ਸਾਰੀਆਂ ਪਰੰਪਰਾਵਾਂ ਦਾ ਸੁਮੇਲ ਹੋਇਆ ਦਿਖਾਈ ਦਿੰਦਾ ਹੈ।
ਸਰਦਾਰ ਕਪੂਰ ਸਿੰਘ ਨੇ ਸਾਚੀ ਸਾਖੀ ਨਾਂ ਦੀ ਆਧੁਨਿਕ ਗਦ ਪੁਸਤਕ ਲਿਖੀ ਹੈ, ਪਰ ਇਸ ਦਾ ਸਾਖੀ ਸਾਹਿਤ ਰੂਪ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। So thank you for watching. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Please like, comment and share and subscribe, please.